ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਚਰਚਾ ਚੱਲ ਰਹੀ ਹੈ ਕਿ ਸੌਂਮੇ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਮੁਂਤਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰ ਨੂੰ ਬੁਲਾਇਆ ਗਿਆ। ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ ਜਿਨ੍ਹਾਂ ਨੇ ਸ਼੍ਰੀਨਗਰ ਵਿੱਚ ਸਵਾਗਤ ਕੀਤਾ ਸੀ ਜਿਸ ਵਿੱਚ ਸਤਾਰ ਜੋਸ਼ੀ ਦੀ ਬੈਸ ਵੀ ਸ਼ਾਮਲ ਸੀ। ਉਸ ਸਮਾਗਮ ਵਿੱਚ ਮర్యాਦਾ ਦੀ ਹਲੰਗੜਾ ਵਿਖੇ ਅਧਾਰਤ ਅਕਾਣੂਆ ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜੈਤਾਲ ਸਿੰਘ ਹਾਲ ਤੱਕ ਸਾਹਿਬ ਨੂੰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਮੁਰਦਰਾ ਸਭਾ ਵਿੱਚ ਉਹ ਲੋਕ ਕੋ ਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਹੈ ਉਹ ਹੈਗਾ ਵਿਕਾਸ ਕਰਨਾ ਸਰਕਾਰ ਦਾ ਫਰਜ਼ ਹੈ ਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮਾਂ ਸ਼ਰੋਣੀ ਕਮੇਟੀ ਉਹ ਕੀਤੇ ਜਾ ਰਹੇ ਨੇ ਉਹtodiyan ਸੜਕਾਂ ਦਾ ਵਿਕਾਸ ਕਰੇ ਉਥੋਂ ਦੇ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕਰੇ ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ ਇਹ ਸਰਕਾਰ ਦੇ ਕਾਰਜ ਨੇ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ ਚ ਜੇਦੋਂ ਕੋ ਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮर्याਦਾ 'ਚ ਲੰਘਣਾ ਕਿਉਂ ਹੀ ਕਿੱਦਾਂ ਆਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਚਰਚਾ ਚੱਲ ਰਹੀ ਹੈ ਕਿ ਛਰੋਮਿਕ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦਰਾ ਸਾਹਿਬਾਂ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ ਹੈ। ਮੈਂ ਛਰੋਮਿਕ ਗੁਰਦਰਾ ਪ੍ਰਬੰਧਕ ਕਮੇਟੀ ਦੀ ਜਿਹੜਾ ਕਾਰਜ ਹੈ ਉਹ ਮर्यादा ਦਾ ਖਿਆਲ ਰੱਖਣਾ ਹੈ। ਮੈਂ ਇੱਕ ਉਦਾਹਰਣ ਦੇ ਰਿਹਾ ਪੰਜਾਬ ਸਰਕਾਰ ਦੀ ਜਿਨ੍ਹਾਂ ਨੇ ਸ਼੍ਰੀਨਗਰ ਵਿਖੇ ਸਮਾਗਮ ਕੀਤਾ ਸੀ ਜਿਸ ਵਿੱਚ ਸਤਾਰਜੋਸ਼ ਸਿੰਘ ਜੀ ਬੈਂਸ ਵੀ ਸ਼ਾਮਲ ਸੀ। ਉਹ ਸ ਸਮਾਗਮ ਵਿੱਚ ਮਰਿਆਦਾ ਦੀ ਲੰਘਣਾ ਹੋਈ ਮਰਿਆਦਾ ਦਾ ਘਾਣ ਹੋਇਆ ਜਿਸ ਦੇ ਦਾਹਪੁਰ ਸਿੰਘ ਸਾਹਿਬ ਜੈਦਰ ਸਿੰਘ ਅਕਾਲ ਤਖਤ ਸਾਹਿਬ ਨੂੰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਭਾ ਨੇ ਕਿਉਂ ਰੋਕ ਦੇਣ ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਆ ਉਹ ਹੈਗਾ ਵਿਕਾਸ ਕਰਨਾ ਹਾਂ ਸਰਕਾਰ ਦਾ ਫਰਜ਼ ਮੰਨਦਾ ਕਿ ਅਨਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮਾਂ ਵਿੱਚ ਸ਼ਰੋਣੀ ਕਮੇਟੀ ਉਹਨੂੰ ਕੀਤੇ ਜਾ ਰਹੇ ਨੇ ਉਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ ਉਥੋਂ ਦੇ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕਰੇ ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ ਇਹ ਸਰਕਾਰ ਦੇ ਕਾਰਜ ਨੇ ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਜਿਹਦੇ ਸ਼ਰੋਣੀ ਕਮੇਟੀ ਦਾ ਕਾਰਜ ਜਿਹੜਾ ਉਹ ਮर्यादा ਦਾ ਸ਼ਰੋਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹੀਆਂ ਜ਼ਥੇਬੰਦੀਆਂ ਨੇ ਜਿਹੜੀਆਂ ਪੰਥਕ ਸਰਪਤਾਵਾਂ ਨੇ ਕੇਵਲ ਉਹਨਾਂ ਨੂੰ ਯਾਦਦਤੀਆ ਪ੍ਰੋਗਰਾਮ ਕਰਨ ਦੇ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋ ਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮर्याਦਾ 'ਚ ਲੰਘਣਾ ਕਿਉਂ ਹੀ ਕਿੱਦਾਂ ਹੀ ਅਸੀਂ ਸਰਕਾਰ ਨੂੰ ਮੈਂ ਸ਼੍ਰੋਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ ਉਹ ਕੇਵਲ ਤੇ ਕੇਵਲ ਆਪਣੇ ਜਿਹੜੇ ਉਹਨਾਂ ਦੇ ਕਾਰ ਖੇਤਰ ਦੇ ਕਾਰਜ ਨੇ ਜਿੱਦਾਂ ਵਿਕਾਸ ਦਾ ਕਾਰਜ ਆ ਉਸ ਦੇ ਜਿਤਨਾ ਹਰਨਪੁਰ ਸਾਹਿਬ ਸਮਾਗਮ ਹੋ ਰਹੇ ਨੇ ਉਥੋਂ ਦੀਆਂ ਸੜਕਾਂ ਟੁੱਟੀਆਂ ਨੇ ਉਥੋਂ ਦੀਆਂ ਜਿਹੜੇ ਸੀਵਰੇਜ ਬਲਾਕ ਚੱਲੰਦੇ ਨੇ ਉਹ ਥੋੜੀ ਸੰਗਤਾਂ ਕੀ ਸਾਨੂੰ ਲੰਮਾ ਤੱਕ ਜੋ ਜਾਣੇ ਆ ਉਹ ਥੋੜੀ ਜਿਹੜੇ ਹਾਈਵੇਅ ਨੇ ਉਹਨਾਂ ਦੀ ਬਰਬਾਦ ਕਰੇ ਜੜੀਆਂ ਆਉ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ ਹੁਣ ਬਾਬਾ ਸਤਰਾਮ ਸਿੰਘ ਜੀ ਕਾਰ ਸੇਵਾ ਜਿਹੜੇ ਘਾੜਾਂ ਦੇ ਘਾੜਾ ਵਾਲੇ ਜਿਹੜੀ ਗੜ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ ਇਹ ਕਾਰਜ ਜਿਹੜੇ ਸਰਕਾਰ ਦੇ ਆ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਨਾ ਕਿ ਮर्यादा ਦੀ ਮर्यादा ਵਿੱਚ ਤਾਂ ਹੁੰਦਾ ਜੀ ਕਰਨੀ ਚਾਹੀਦੀ ਆ ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਸ਼੍ਰੋਣੀ ਕਮੇਟੀ ਦੇ ਜੋ ਕਾਰਜ ਕੀਤੇ ਜਾ ਰਹੇ ਨੇ ਜਣਾ ਸਵਾਗਤ ਕੀਤੇ ਜਾ ਰਹੇ ਨੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਵਾਗਤ ਵਿੱਚ ਸ਼ਾਮਲ ਹੋਵੇ ਚਾਹੇ ਕੇਰ ਗੁਰਦਨਾ ਸਾਹਿਬ ਚ ਹੁਣ ਬਾਬਾ ਬਕਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ ਆ ਅੱਜ ਵੀ ਚੱਲ ਰਿਹਾ ਕੱਲ੍ਹ ਵੀ ਚੱਲਣਾ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸ਼ਾਮਲ ਹੋਵੇ ਕੇਰ ਕੇਸਗੜ ਸਾਹਿਬ ਸਵਾਗਤ ਜਰਨੇ ਨੇ ਉਹਨਾਂ ਚ ਸ਼ਾਮਲ ਹੋ ਯੋਗੇ ਸਰਕਾਰ ਦਾ ਹੀ ਉਹ ਸ਼ਾਮਲ ਹੋ ਗਏ ਇਸ ਵਕਤ ਕਰਾਂਗੇ ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦਰਾ ਸਾਹਿਬਾਂ ਦੀ ਬਰਯਾਦਾ ਿਲੰਘਣਾ ਕਰਨੀ ਹੈ ਤੇ ਇਹ ਬਿਲਕੁਲ ਪਤਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ ਗੁਰਮਤ ਸਮਾਗਮ ਕੀਤੇ ਜਾ ਰਹੇ ਉਹਨਾਂ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ